Ready, start. ਦੁਨੀਆ ਵਿੱਚ ਹਰ ਰਿਸ਼ਤੇ ਦੀ ਆਪਣੀ ਅਹਿਮੀਅਤ ਹੁੰਦੀ ਹੈ ਡੰਡੀ। ਭਾਵੇਂ ਉਹ ਰਿਸ਼ਤਾ ਪਿਓ ਪੁੱਤ ਦਾ ਹੋਵੇ ਜਾਂ ਮਾਂ ਧੀ ਦਾ, ਭੈਣ ਭਰਾ ਦਾ ਹੋਵੇ ਜਾਂ ਚਾਚੇ ਤਾਏ ਦਾ, ਭੂਆ ਫੁੱਫੜ ਦਾ ਹੋਵੇ ਜਾਂ ਮਾਸੀ ਮਾਸੜ ਦਾ, ਪਰ ਇਹਨਾਂ ਵਿੱਚ ਸਭ ਵਿੱਚੋਂ ਨਿੱਘਾ ਰਿਸ਼ਤਾ ਦਾਦੇ ਪੋਤੇ ਦਾ ਹੁੰਦਾ ਹੈ ਡੰਡੀ, ਜੋ ਦੋ ਦੋਸਤਾਂ ਵਾਂਗ ਹੁੰਦਾ ਹੈ ਡੰਡੀ। ਹਰ ਪਿਓ ਆਪਣੇ ਪੁੱਤ ਨਾਲੋਂ ਪੋਤੇ ਨੂੰ ਵੱਧ ਪਿਆਰ ਕਰਦਾ ਹੈ ਡੰਡੀ। ਇਸੇ ਲਈ ਸਿਆਣੇ ਕਹਿੰਦੇ ਨੇ, ਮੂਲ ਨਾਲੋਂ ਵਿਆਜ ਪਿਆਰਾ ਡੰਡੀ। ਮਤਲਬ ਹਰ ਪਿਓ ਨੂੰ ਆਪਣੇ ਪੁੱਤ ਨਾਲੋਂ ਪੋਤਾ ਜ਼ਿਆਦਾ ਪਿਆਰਾ ਹੁੰਦਾ ਹੈ ਡੰਡੀ। ਜਿੱਦਾਂ ਇੱਕ ਸ਼ਾਹੂਕਾਰ ਨੂੰ ਮੂਲ ਅਸਲ ਰਕਮ ਨਾਲੋਂ ਵਿਆਜ ਪਿਆਰਾ ਹੁੰਦਾ ਹੈ ਡੰਡੀ, ਠੀਕ ਇਸੇ ਤਰ੍ਹਾਂ ਪਿਓ ਨੂੰ ਪੁੱਤ ਨਾਲੋਂ ਪੋਤਾ ਜ਼ਿਆਦਾ ਪਿਆਰਾ ਹੈ ਡੰਡੀ। ਪਿਓ ਆਪਣੇ ਪੁੱਤ ਨੂੰ ਪਿਆਰ ਕਰੇ ਜਾਂ ਨਾ ਕਰੇ, ਪਰ ਉਹ ਆਪਣੇ ਪੋਤੇ ਨੂੰ ਪਿਆਰ ਜ਼ਰੂਰ ਕਰਦਾ ਹੈ ਤੇ ਉਹ ਵੀ ਬੇਹੱਦ ਡੰਡੀ। ਇਸੇ ਕਰਕੇ ਅਸੀਂ ਵੇਖਦੇ ਹਾਂ ਕਿ ਪਿਓ ਆਪਣੇ ਪੋਤੇ ਪਿੱਛੇ ਆਪਣੇ ਪੁੱਤ ਨੂੰ ਵੀ ਝਿੜਕ ਦਿੰਦਾ ਹੈ ਡੰਡੀ, ਜਿਸ ਦੀ ਵਜ੍ਹਾ ਇਹੀ ਹੁੰਦੀ ਹੈ ਕਿ ਉਹ ਆਪਣੇ ਪੁੱਤ ਨਾਲੋਂ ਉਸਦੇ ਪੁੱਤ ਬੱਚੇ ਨੂੰ ਜ਼ਿਆਦਾ ਪਿਆਰ ਕਰਦਾ ਹੈ ਡੰਡੀ। ਹਾਂ, ਬੱਚੇ ਵੀ ਮਾਂ-ਬਾਪ ਤੋਂ ਜ਼ਿਆਦਾ ਆਪਣੇ ਦਾਦਾ-ਦਾਦੀ ਵੱਲ ਭੱਜਦੇ ਹਨ ਡੰਡੀ। ਆਮ ਵੇਖਿਆ ਗਿਆ ਹੈ ਕਿ ਪਿਓ ਆਪਣੇ ਪੁੱਤ ਨੂੰ ਉਸਦੇ ਮੰਗਣ 'ਤੇ ਕੁਝ ਲੈ ਕੇ ਦੇਵੇ ਜਾਂ ਨਾ ਦੇਵੇ, ਪਰ ਆਪਣੇ ਪੋਤੇ ਨੂੰ ਉਹ ਚੀਜ਼ ਜ਼ਰੂਰ ਲੈ ਕੇ ਦੇਵੇਗਾ ਜੋ ਉਹ ਮੰਗਦਾ ਹੈ ਡੰਡੀ। ਉਸ ਲਈ ਦਾਦੇ ਨੂੰ ਭਾਵੇਂ ਕੁਝ ਵੀ ਕਰਨਾ ਪਵੇ ਡੰਡੀ। ਦਾਦੇ ਵਾਸਤੇ ਸਭ ਤੋਂ ਵੱਡਾ ਸੁੱਖ ਪੋਤੇ ਦਾ ਹੁੰਦਾ ਹੈ ਡੰਡੀ। ਦਾਦੇ ਪੋਤੇ ਵਿੱਚ ਇੱਕ ਦੋਸਤ ਵਾਂਗ ਪਿਆਰ ਹੁੰਦਾ ਹੈ ਡੰਡੀ। ਦਾਦਾ ਆਪਣੇ ਪੋਤੇ ਵਿੱਚੋਂ ਆਪਣੀਆਂ ਖੁਸ਼ੀਆਂ ਲੱਭਦਾ ਹੈ ਡੰਡੀ। ਅਗਲੀ ਗੱਲ, ਪੁੱਤ ਦੇ ਕੰਮਕਾਰ ਵਿੱਚ ਰੁੱਝੇ ਹੋਣ ਕਰਕੇ ਪਿਓ ਨੂੰ ਬੁਢਾਪੇ ਦਾ ਵਕਤ ਬਿਤਾਉਣ ਲਈ ਪੋਤਾ ਇੱਕ ਸਹਾਰਾ ਜਾਪਦਾ ਹੈ ਡੰਡੀ। ਇਸ ਕਰਕੇ ਉਹ ਪੋਤੇ ਨਾਲ ਖੇਡਦਾ ਤੇ ਚਾਅ ਮਲਾਰ ਕਰਦਾ ਹੈ ਡੰਡੀ।
ਉਸ ਨੂੰ ਪਿਆਰ ਕਰਦਾ ਡੰਡੀ। ਉਸ ਦੀ ਨਿੱਕੀ-ਨਿੱਕੀ ਗੱਲ ਨੂੰ ਸੁਣਦਾ ਹੈ ਡੰਡੀ। ਉਸ ਨੂੰ ਪੂਰਾ ਕਰਦਾ ਹੈ ਡੰਡੀ। ਜਿਸ ਵਿੱਚ ਉਸ ਨੂੰ ਖੁਸ਼ੀ ਮਿਲਦੀ ਹੈ ਡੰਡੀ। ਬਜ਼ੁਰਗਾਂ ਦਾ ਸੁਭਾਅ ਬੱਚਿਆਂ ਵਰਗਾ ਬਣ ਜਾਂਦਾ ਹੈ ਡੰਡੀ। ਇਸ ਕਰਕੇ ਉਹ ਆਪਣੇ ਪੋਤੇ ਵਿੱਚੋਂ ਆਪਣਾ ਬਚਪਨਾ ਵੇਖਦਾ ਹੈ ਡੰਡੀ। ਉੱਧਰ ਪੋਤੇ ਨੂੰ ਵੀ ਦਾਦੇ ਦੀਆਂ ਗੱਲਾਂ ਨਾਲ ਨਿੱਘ ਮਿਲਦਾ ਹੈ ਡੰਡੀ। ਜਿਸ ਕਰਕੇ ਉਹ ਦਾਦੇ ਨਾਲ ਰਹਿਣਾ ਤੇ ਖੇਡਣਾ ਪਸੰਦ ਕਰਦਾ ਹੈ ਡੰਡੀ। ਪੋਤੇ ਨਾਲ ਸਮਾਂ ਬਿਤਾਉਂਦਿਆਂ ਦਾਦੇ ਦਾ ਬੁਢਾਪਾ ਚੰਗਾ ਗੁਜ਼ਰਦਾ ਹੈ ਡੰਡੀ। ਉਸ ਨੂੰ ਜਾਪਦਾ ਹੈ ਜਿਵੇਂ ਉਸ ਦਾ ਜੀਵਨ ਸਫਲ ਹੋ ਗਿਆ ਹੋਵੇ ਡੰਡੀ। ਮੇਰੇ ਪਿਤਾ ਜੀ ਵੀ ਮੇਰੇ ਬੇਟੇ-ਬੇਟੀ ਨੂੰ ਬਹੁਤ ਪਿਆਰ ਕਰਿਆ ਕਰਦੇ ਸਨ ਡੰਡੀ। ਉਹ ਉਹਨਾਂ ਨੂੰ ਆਪਣੇ ਸਾਈਕਲ ਦੇ ਅਗਲੇ ਡੰਡੇ 'ਤੇ ਲਵਾਈ ਨਿੱਕੀ ਜਿਹੀ ਗੱਦੀ ਉੱਤੇ ਬਿਠਾ ਕੇ ਘੁਮਾਉਣ ਲੈ ਜਾਂਦੇ ਡੰਡੀ। ਦੁਕਾਨ ਤੋਂ ਉਹਨਾਂ ਨੂੰ ਖਾਣ-ਪੀਣ ਦੀਆਂ ਚੀਜ਼ਾਂ ਲੈ ਦਿੰਦੇ ਡੰਡੀ। ਇਸ ਵਿੱਚ ਕੋਈ ਦੋ ਰਾਏ ਨਹੀਂ ਕਿ ਦਾਦੇ-ਪੋਤੇ ਦਾ ਰਿਸ਼ਤਾ ਸ਼ਹਿਦ ਵਾਂਗ ਮਿੱਠਾ ਤੇ ਦੋਸਤੀ ਵਾਲਾ ਹੁੰਦਾ ਹੈ ਡੰਡੀ। ਜੋ ਨਾ ਕੇਵਲ ਦੋ ਪੀੜ੍ਹੀਆਂ ਨੂੰ ਜੋੜ ਕੇ ਰੱਖਣ ਲਈ ਇੱਕ ਕੜੀ ਦਾ ਕੰਮ ਕਰਦਾ ਹੈ, ਸਗੋਂ ਤਿੰਨ ਪੀੜ੍ਹੀਆਂ ਵਿਚਲੇ ਵਕਫ਼ੇ ਨੂੰ ਵੀ ਭਰਦਾ ਹੈ ਡੰਡੀ। ਸੋ ਵਾਕਿਆ ਹੀ ਦਾਦੇ-ਪੋਤੇ ਦਾ ਰਿਸ਼ਤਾ ਬਾਕਮਾਲ, ਸੋਹਣਾ, ਸੁੱਖ ਦੇਣ ਵਾਲਾ ਤੇ ਘਰ ਦੀ ਰੌਣਕ ਹੁੰਦਾ ਹੈ ਡੰਡੀ। ਜਿਸ ਦਾ ਨਿੱਘ ਪੂਰਾ ਪਰਿਵਾਰ ਮਾਣਦਾ ਹੈ ਡੰਡੀ।